ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਕੁਝ ਕਹਾਣੀਆਂ Crime ਤੋਂ ਸ਼ੁਰੂ ਨਹੀਂ ਹੁੰਦੀਆਂ, ਉਹ ਸ਼ੁਰੂ ਹੁੰਦੀਆਂ ਨੇ ਇੱਕ ਛੋਟੇ ਜਿਹੇ ਝੂਠ ਤੋਂ, ਇੱਕ ਅਜਿਹਾ ਝੂਠ ਜੋ ਹੌਲੀ-ਹੌਲੀ ਰਿਸ਼ਤਿਆਂ ਨੂੰ ਤੋੜਦਾ ਹੈ। ਇਹ ਕਹਾਣੀ ਵੀ ਕਿਸੇ ਗੈਂਗ ਵਾਰ ਦੀ ਨਹੀਂ ਸੀ, ਇਹ ਕਹਾਣੀ ਸੀ ਭਰੋਸੇ ਦੀ, ਵਿਆਹ ਦੀ ਅਤੇ ਉਸ ਅੱਗ ਦੀ ਜੋ ਪਹਿਲਾਂ ਰਿਸ਼ਤਿਆਂ ਨੂੰ ਸਾੜਦੀ ਹੈ ਤੇ ਫਿਰ ਇਨਸਾਨਾਂ ਨੂੰ। ਇਹ ਸੱਚੀ ਘਟਨਾ ਤੇ ਜਦੋਂ ਮੈਂ ਰਿਸਰਚ ਕਰ ਰਹੀ ਸੀ ਤਾਂ ਮੈਨੂੰ ਇਹ ਬਹੁਤ ਹੀ ਜ਼ਿਆਦਾ ਡਿਫਰੈਂਟ ਲੱਗੀ ਬਾਕੀ ਸਟੋਰੀਜ਼ ਨਾਲੋਂ। ਇਸ ਨੂੰ ਐਂਡ ਤੱਕ ਸੁਣਿਓ ਕਿਉਂਕਿ ਇਸ 'ਚ ਹਰ ਮੋੜ ਤੇ ਮੋੜ ਨੇ। ਇੱਕ ਦਿਨ ਦਿਨ ਦੇ ਉਜਾਲੇ ਵਿੱਚ ਮਹਿਜ਼ ਅਠੱਤੀ ਸੈਕਿੰਡ ਵਿੱਚ ਦੋ ਜ਼ਿੰਦਗੀਆਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ। ਪਰ ਅਸਲੀ ਕਹਾਣੀ ਉਸ ਸੜਕ ਤੋਂ ਨਹੀਂ, ਉਸ ਤੋਂ ਕਈ ਸਾਲ ਪਹਿਲਾਂ ਸ਼ੁਰੂ ਹੋ ਚੁੱਕੀ ਸੀ। ਅਠਾਈ ਮਈ ਦੋ ਹਜ਼ਾਰ ਇੱਕੀ, ਭਰਤਪੁਰ, ਸ਼ਾਮ ਪੰਜ ਵਜੇ। ਰਾਜਸਥਾਨ ਦੇ ਭਰਤਪੁਰ ਸ਼ਹਿਰ ਮੈਨੀਮ ਦਾ ਗੇਟ ਕਾਲੋਨੀ ਦਾ ਇਲਾਕਾ, ਸੜਕਾਂ ਤੇ ਸੰਨਾਟਾ, ਚਾਰੋਂ ਪਾਸੇ ਮਹਾਮਾਰੀ ਦਾ ਅਸਰ, ਕਰੋਨਾ ਦਾ। ਦੁਕਾਨਾਂ ਬੰਦ, ਟ੍ਰੈਫਿਕ ਲਗਭਗ ਖਤਮ। ਉਸੇ ਸ਼ਾਂਤ ਮਾਹੌਲ ਵਿੱਚ ਇੱਕ ਸੀਸੀਟੀਵੀ ਕੈਮਰਾ ਰਿਕਾਰਡ ਕਰਦਾ ਹੈ ਹੁੰਡਈ ਦੀ ਬਲੈਕ ਕਰੇਟਾ ਕਾਰ ਨੂੰ। ਡਰਾਈਵਿੰਗ ਸੀਟ ਤੇ ਨੇ ਡਾਕਟਰ ਸੁਦੀਪ ਗੁਪਤਾ, ਕੋਲ ਹੀ ਬੈਠੇ ਨੇ ਉਹਨਾਂ ਦੀ ਪਤਨੀ ਡਾਕਟਰ ਸੀਮਾ ਗੁਪਤਾ। ਦੋਨੋਂ ਕਿਸੇ ਬਾਬੇ ਦੇ ਦਰਸ਼ਨ ਦੇ ਲਈ ਘਰੋਂ ਨਿਕਲੇ ਸਨ। ਅਚਾਨਕ ਬਿਨਾਂ ਨੰਬਰ ਦੀ ਬਲੈਕ ਸਪਲੈਂਡਰ ਬਾਈਕ ਤੇਜ਼ੀ ਨਾਲ ਓਵਰਟੇਕ ਕਰਦੀ ਹੈ ਅਤੇ ਕਾਰ ਦੇ ਸਾਹਮਣੇ ਆ ਕੇ ਰਸਤਾ ਰੋਕ ਦਿੰਦੀ ਹੈ। ਬਾਈਕ ਤੇ ਦੋ ਲੋਕ ਸਵਾਰ ਸਨ। ਪਿੱਛੇ ਬੈਠਿਆ ਸ਼ਖਸ ਆਪਣੇ ਚਿਹਰੇ ਨੂੰ ਲਾਲ ਜਿਹੇ ਕੱਪੜੇ ਨਾਲ, ਗਮਛੇ ਨਾਲ ਢਕਿਆ ਹੋਇਆ ਸੀ ਉਹਨੇ, ਤੇ ਅੱਗੇ ਬੈਠਾ ਜਿਹੜਾ ਆਦਮੀ ਸੀ ਉਹਦਾ ਮੂੰਹ ਇਦਾਂ ਹੀ ਸੀ। ਕਾਰ ਰੁਕਦਿਆਂ ਹੀ ਦੋਵੇਂ ਥੱਲੇ ਉਤਰਦੇ ਨੇ, ਡਰਾਈਵਰ ਸਾਈਡ ਦੇ ਵੱਲ ਵਧਦੇ ਨੇ। ਡਾਕਟਰ ਸੁਦੀਪ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਅਗਲੇ ਕੁਝ ਸੈਕਿੰਡਸ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਹਿੱਸਾ ਬਣਨ ਵਾਲੇ ਨੇ। ਉਹਨਾਂ ਨੇ ਕਾਰ ਦਾ ਸਨਵਾਈਜ਼ਰ ਉੱਪਰ ਕੀਤਾ ਅਤੇ ਗੱਲਬਾਤ ਦੇ ਲਈ ਡਰਾਈਵਰ ਸਾਈਡ ਦੀ ਵਿੰਡੋ ਥੱਲੇ ਕਰ ਦਿੱਤੀ। ਸੀਸੀਟੀਵੀ ਵਿੱਚ ਦਿਸਦਾ ਹੈ, ਲਾਲ ਗਮਛਾ ਬੰਨੀ ਸ਼ਖਸ ਉਹਨਾਂ ਨੂੰ ਕੁਝ ਕਹਿੰਦਾ ਹੈ, ਉਸ ਦੇ ਹੱਥ ਵਿੱਚ ਪਿਸਟਲ ਨਜ਼ਰ ਆਉਂਦੀ ਹੈ ਤੇ ਉਹ ਉਸ ਨੂੰ ਇਸਤੇਮਾਲ ਕਰਨ ਲਈ ਉਤਾਵਲਾ ਲੱਗ ਰਿਹਾ ਹੁੰਦਾ ਹੈ। ਪਹਿਲੀ ਗੋਲੀ ਸਿੱਧੇ ਡਾਕਟਰ ਸੁਦੀਪ ਦੇ ਸਿਰ ਵਿੱਚ ਲੱਗਦੀ ਹੈ। ਕੁਝ ਹੀ ਸੈਕਿੰਡ ਬਾਅਦ ਦੂਜੀ ਗੋਲੀ ਨਾਲ ਦੀ ਸੀਟ ਤੇ ਬੈਠੀ ਡਾਕਟਰ ਸੀਮਾ ਤੇ ਦਾਗ ਦਿੱਤੀ ਜਾਂਦੀ ਹੈ। ਇਸ ਦੇ ਬਾਅਦ ਦੋਨਾਂ ਤੇ ਲਗਾਤਾਰ ਸੱਤ ਤੋਂ ਅੱਠ ਰਾਉਂਡ ਫਾਇਰਿੰਗ ਹੁੰਦੀ ਹੈ ਅਤੇ ਫਿਰ ਹਮਲਾਵਰ ਉਸੇ ਬਾਈਕ ਤੇ ਬਹਿ ਕੇ ਭੱਜਣ ਲੱਗਦੇ ਨੇ। ਹੁਣ ਆਸ-ਪਾਸ ਅਫਰਾ ਤਫਰੀ ਮਚ ਜਾਂਦੀ ਹੈ, ਲੋਕ ਰੌਲਾ ਸੁਣਦੇ ਨੇ, ਰੌਲੇ ਦਾ ਹਿੱਸਾ ਬਣਦੇ ਨੇ, ਅਪਰਾਧੀਆਂ ਨੂੰ ਫੜਨ ਦੀ ਕੋਸ਼ਿਸ਼ ਵੀ ਕਰਦੇ ਨੇ, ਪਰ ਬਾਈਕ ਤੇ ਪਿੱਛੇ ਬੈਠਾ ਜਿਹੜਾ ਸ਼ੂਟਰ ਹੈ ਨਾ, ਹਵਾ ਵਿੱਚ ਗੋਲੀ ਜਿਹੀ ਚਲਾ ਕੇ ਲੋਕਾਂ ਨੂੰ ਡਰਾਉਂਦਾ ਹੈ। ਫਿਰ ਗਲਤ ਸਾਈਡ ਤੋਂ ਬਾਈਕ ਮੋੜ ਕੇ, ਯਾਨੀ ਕਿ ਯੂ ਟਰਨ ਲੈ ਕੇ ਦੋਵੇਂ ਫਰਾਰ ਹੋ ਜਾਂਦੇ ਨੇ ਅਤੇ ਜਾਂਦਿਆਂ ਜਾਂਦਿਆਂ ਕਾਰ ਦੇ ਵੱਲ ਫਿਰ ਤੋਂ ਫਾਇਰ ਕਰਦੇ ਨੇ। ਮਹਿਜ਼ ਅਠੱਤੀ ਸੈਕਿੰਡ ਤੇ ਡਬਲ ਮਰਡਰ।
ਦਹਿਸ਼ਤ ਫੈਲਾਉਣ ਲਈ ਬਹੁਤ ਹੁੰਦਾ ਹੈ। ਹੁਣ ਭੀੜ ਦੇਖ ਰਹੀ ਹੁੰਦੀ ਹੈ ਕਿ ਆਹ ਕੀ ਹੋ ਗਿਆ। ਉਹ ਕਾਰ ਦੇ ਅੰਦਰ ਵੇਖਣ ਦੀ ਕੋਸ਼ਿਸ਼ ਕਰਦੇ ਨੇ ਤਾਂ ਸੁਦੀਪ ਤਾਂ ਖਤਮ ਹੁੰਦਾ ਹੈ, ਪਰ ਉਸ ਦੀ ਘਰਵਾਲੀ ਸੀਮਾ ਜਿਉਂਦੀ ਜਾਪਦੀ ਹੁੰਦੀ ਹੈ। ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਕੁਝ ਹੀ ਮਿੰਟਾਂ ਵਿੱਚ ਪੁਲਿਸ ਤੇ ਐਂਬੂਲੈਂਸ ਦੋਵੇਂ ਪਹੁੰਚ ਜਾਂਦੇ ਨੇ ਅਤੇ ਦੋਨਾਂ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਪਰ ਇੱਥੇ ਡਾਕਟਰ ਸੀਮਾ ਵੀ ਖਤਮ ਹੋ ਜਾਂਦੀ ਹੈ। ਹੁਣ ਪੁਲਿਸ ਜਾਣਦੀ ਹੁੰਦੀ ਹੈ ਕਿ ਇਹ ਇੱਕ ਹਾਈ ਪ੍ਰੋਫਾਈਲ ਕੇਸ ਹੈ ਤੇ ਇਹਨੂੰ ਛੇਤੀ ਸੋਲਵ ਕਰਨਾ ਹੀ ਪਏਗਾ, ਸੋ ਬਿਨਾਂ ਟਾਈਮ ਵੇਸਟ ਕੀਤੇ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਸਭ ਤੋਂ ਵੱਡਾ ਸੁਰਾਗ ਹੁੰਦਾ ਹੈ ਸੀਸੀਟੀਵੀ ਫੁਟੇਜ ਵਿੱਚ ਦਿਖ ਰਹੀ ਉਹ ਬਲੈਕ ਸਪਲੈਂਡਰ ਬਾਈਕ। ਇਸੇ ਬਾਈਕ ਨੂੰ ਟਰੇਸ ਕਰਦਿਆਂ ਹੋਇਆਂ ਪੁਲਿਸ ਪਹੁੰਚਦੀ ਹੈ ਸ਼ੂਟਰ ਦੇ ਬ੍ਰਦਰ ਇਨ ਲਾਅ ਕੋਲ। ਉਹਦਾ ਨਾਮ ਹੁੰਦਾ ਹੈ ਭੋਲੂ ਪਹਿਲਵਾਨ। ਇੱਥੇ ਪੁਲਿਸ ਦੇ ਹੱਥ ਖਾਲੀ ਨਹੀਂ ਰਹਿੰਦੇ। ਪੁਲਿਸ ਨੂੰ ਇੱਥੇ ਇਹ ਪਤਾ ਲੱਗਦਾ ਹੈ ਕਿ ਜਿਸ ਡਾਕਟਰ ਜੋੜੇ ਨੂੰ ਖਤਮ ਕੀਤਾ ਗਿਆ ਹੈ, ਉਹ ਖੁਦ ਕਿਸੇ ਨੂੰ ਖਤਮ ਕਰ ਚੁੱਕੇ ਨੇ। ਪਰ ਕਿਸ ਨੇ ਇਹਨਾਂ ਨੂੰ ਮਾਰਿਆ ਤੇ ਇਹਨਾਂ ਨੇ ਕਿਸ ਨੂੰ ਮਾਰਿਆ, ਇਹ ਕਨਫਿਊਜ਼ਨ ਕਲੀਅਰ ਕਰਨ ਲਈ ਤੁਹਾਨੂੰ ਲੈ ਕੇ ਜਾਣਾ ਪਏਗਾ ਸਾਲ ਦੋ ਹਜ਼ਾਰ ਪੰਦਰਾਂ 'ਚ। ਜਗ੍ਹਾ ਰਾਜਸਥਾਨ ਦਾ ਭਰਤਪੁਰ ਸ਼ਹਿਰ ਹੀ। ਇੱਥੇ ਮੌਜੂਦ ਸੀ ਡਾਕਟਰ ਸ਼੍ਰੀ ਰਾਮ ਗੁਪਤਾ ਮੈਮੋਰੀਅਲ ਹਸਪੀਟਲ। ਇਸ ਹਸਪੀਟਲ ਦੀ ਮਾਲਕਨ ਸੀ ਅਠੱਤੀ ਸਾਲ ਦੀ ਡਾਕਟਰ ਸੀਮਾ ਗੁਪਤਾ, ਇੱਕ ਤਜਰਬੇਕਾਰ ਗਾਇਨੋਕੋਲੋਜਿਸਟ। ਉਹਨਾਂ ਦੇ ਪਤੀ ਡਾਕਟਰ ਸੁਦੀਪ ਗੁਪਤਾ ਇੱਕ ਫਿਜ਼ੀਸ਼ੀਅਨ ਸਨ, ਜੋ ਵਿੱਚ ਵਿੱਚ ਆਪਣੀ ਪਤਨੀ ਦੇ ਹਸਪੀਟਲ ਵਿੱਚ ਤਾਂ ਕਦੀ ਰਾਜ ਬਹਾਦਰ ਮੈਮੋਰੀਅਲ ਹਸਪੀਟਲ ਵਿੱਚ ਮਰੀਜ਼ਾਂ ਨੂੰ ਦੇਖਦੇ ਸਨ। ਪ੍ਰੋਫੈਸ਼ਨਲ ਲਾਈਫ ਵਿੱਚ ਦੋਵੇਂ ਬੇਹੱਦ ਸਫਲ ਸਨ। ਆਪਣਾ ਇਹਨਾਂ ਦਾ ਹਸਪਤਾਲ ਸੀ, ਸਮਾਜ ਵਿੱਚ ਸਨਮਾਨ ਸੀ, ਫਾਈਨੈਂਸ਼ੀਅਲ ਸਟੇਬਿਲਿਟੀ ਸੀ, ਪਰਸਨਲ ਲਾਈਫ ਵਿੱਚ ਵੀ ਸਾਰਾ ਕੁਝ ਸਹੀ ਚੱਲ ਰਿਹਾ ਸੀ। ਇਹਨਾਂ ਦੇ ਦੋ ਬੱਚੇ ਸਨ, ਜ਼ਿੰਦਗੀ 'ਚ ਹਰ ਸੁੱਖ ਸੁਵਿਧਾ ਸੀ ਇਹਨਾਂ ਦੇ, ਜੋ ਚਾਹੁੰਦੇ ਸੀ ਉਹ ਇਹਨਾਂ ਨੂੰ ਮਿਲਦਾ ਸੀ। ਸੋ ਇੱਕ ਪਰਫੈਕਟ ਲਾਈਫ ਜੋ ਨਜ਼ਰ ਆਉਂਦੀ ਸੀ। ਇਹਨਾਂ ਦੇ ਹਸਪੀਟਲ ਵਿੱਚ ਇੱਕ Receptionist ਦੀ ਲੋੜ ਸੀ ਤੇ ਇੱਕੀ ਸਾਲਾ ਇੱਕ ਕੁੜੀ ਦੀਪਾ ਨੂੰ ਨੌਕਰੀ ਦੀ। ਦੀਪਾ ਧੌਲਪੁਰ ਦੀ ਰਹਿਣ ਵਾਲੀ ਸੀ। ਉਸ ਦੀ ਜ਼ਿੰਦਗੀ ਵੀ ਬਾਹਲੀ ਔਖੀ ਸੀ। ਉਹਦਾ ਘੱਟ ਉਮਰ 'ਚ ਵਿਆਹ ਹੋ ਗਿਆ ਸੀ, ਘਰੇਲੂ ਝਗੜੇ ਹੁੰਦੇ ਸਨ, ਇੱਕ ਨਿੱਕਾ ਬੇਟਾ ਵੀ ਸੀ ਉਸ ਦਾ ਸ਼ੌਰਯ। ਪਤੀ ਨਾਲ ਅਣਬਣ ਇੰਨੀ ਕਿ ਇੱਕ ਦਿਨ ਉਹਨੇ ਬੱਚੇ ਸਣੇ ਉਹਨੂੰ ਘਰੋਂ ਬਾਹਰ ਕੱਢਤਾ। ਇਸ ਦੇ ਬਾਅਦ ਡਿਵੋਰਸ ਕੇਸ ਚੱਲ ਰਿਹਾ ਸੀ। ਮਜਬੂਰੀ ਵਿੱਚ ਦੀਪਾ ਭਰਤਪੁਰ ਆਈ ਕੰਮ ਦੀ ਤਲਾਸ਼ ਵਿੱਚ। ਆਪਣੇ ਬੱਚੇ ਨੂੰ ਵੀ ਤਾਂ ਉਹਨੇ ਪਾਲਣਾ ਸੀ ਨਾ। ਜਦੋਂ ਡਾਕਟਰ ਸੀਮਾ ਨੇ ਉਸ ਦੀ ਕਹਾਣੀ ਸੁਣੀ ਤਾਂ ਉਹਨਾਂ ਨੂੰ ਉਸ ਤੇ ਤਰਸ ਆ ਗਿਆ ਤੇ ਉਹਨਾਂ ਨੇ ਉਸ ਨੂੰ Receptionist ਦੇ ਤੌਰ ਤੇ ਨੌਕਰੀ ਦੇ ਦਿੱਤੀ। ਦੀਪਾ ਆਪਣੇ ਕੰਮ ਵਿੱਚ ਇਮਾਨਦਾਰ ਸੀ, ਮਿਹਨਤੀ ਸੀ। ਜਲਦੀ ਹੀ ਉਹ ਹਸਪੀਟਲ ਸਟਾਫ ਵਿੱਚ ਇੱਕ ਭਰੋਸੇਮੰਦ ਨਾਮ ਬਣ ਗਈ ਸੀ। ਡਾਕਟਰ ਸੁਦੀਪ ਰੋਜ਼ ਹਸਪਤਾਲ ਆਉਂਦੇ ਸਨ, ਮਰੀਜ਼ ਦੇਖਦੇ ਸਨ, ਸਟਾਫ ਨਾਲ ਉਹ ਵਧੀਆ ਵਤੀਰਾ ਰੱਖਦੇ ਸਨ ਆਪਣਾ। ਹੌਲੀ-ਹੌਲੀ ਉਹਨਾਂ ਦੀ ਗੱਲਬਾਤ ਜਿਹੜੀ ਉਹ ਦੀਪਾ ਨਾਲ ਵੀ ਸ਼ੁਰੂ ਹੋ ਗਈ ਤੇ ਨਾ ਸਿਰਫ ਸ਼ੁਰੂ ਹੋ ਗਈ, ਵਧਣ ਲੱਗੀ। ਪਹਿਲਾਂ ਕੰਮ ਨੂੰ ਲੈ ਕੇ, ਫਿਰ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ, ਫਿਰ ਦੀਪਾ ਆਪਣੀਆਂ ਪਰਸਨਲ ਲਾਈਫ ਬਾਰੇ ਵੀ ਚੀਜ਼ਾਂ ਸ਼ੇਅਰ ਕਰ ਲੈਂਦੀ ਸੀ ਤੇ ਫਿਰ ਉਸ ਤੋਂ ਬਾਅਦ ਉਹਨੂੰ ਇਹਨਾਂ ਗੱਲਾਂ 'ਚ ਸਕੂਨ ਮਿਲਣ ਲੱਗਾ। ਡਾਕਟਰ ਸੁਦੀਪ ਨੂੰ ਵੀ ਉਸ ਦੀ ਕੰਪਨੀ ਚੰਗੀ ਲੱਗਣ ਲੱਗੀ। ਜੋ ਰਿਸ਼ਤਾ ਸ਼ੁਰੂ ਵਿੱਚ ਸਿਰਫ ਪ੍ਰੋਫੈਸ਼ਨਲ ਸੀ, ਪਹਿਲਾਂ ਦੋਸਤੀ 'ਚ ਬਦਲਿਆ ਤੇ ਫਿਰ ਇੱਕ ਇਮੋਸ਼ਨਲ ਜੁੜਾਅ ਵੀ ਹੋ ਗਿਆ ਤੇ ਫਿਰ ਇਸ ਰਿਸ਼ਤੇ ਵਿੱਚ ਉਹ ਹੋ ਗਿਆ ਜੋ ਨਹੀਂ ਹੋਣਾ ਚਾਹੀਦਾ ਸੀ। ਡਾਕਟਰ ਸੀਮਾ ਨੂੰ ਆਪਣੇ ਪਤੀ ਦੇ ਵਤੀਰੇ ਵਿੱਚ ਬਦਲਾਅ ਮਹਿਸੂਸ ਹੋਣ ਲੱਗਾ। ਫੋਨ ਕਾਲਸ ਵੱਧ ਗਈਆਂ, ਮੈਸੇਜ ਦੇਰ ਤੱਕ ਆਉਣ ਲੱਗੇ, ਘਰ ਦਾ ਮਾਹੌਲ ਹੌਲੀ-ਹੌਲੀ ਬਦਲਣ ਲੱਗਾ। ਉਹਨਾਂ ਨੇ ਸਿੱਧਾ ਡਾਕਟਰ ਸੁਦੀਪ ਨੂੰ ਕਿਹਾ, ਸਾਫ਼-ਸਾਫ਼ ਕਹਿਤਾ ਵੀ ਇਹ ਸਭ ਤੁਰੰਤ ਬੰਦ ਕਰੋ। ਡਾਕਟਰ ਨੇ ਇਸ਼ਾਰਾ ਸਮਝਿਆ। ਕੁਝ ਵਕਤ ਤੱਕ ਦੀਪਾ ਤੇ ਡਾਕਟਰ ਦੇ ਵਿੱਚ ਦੂਰੀ ਬਣੀ ਰਹੀ, ਪਰ ਇਹ ਰਿਸ਼ਤਾ ਟੁੱਟਿਆ ਨਹੀਂ, ਇਹ ਲੁਕ ਛਿਪ ਕੇ ਚੱਲਦਾ ਰਿਹਾ। ਤੇ ਜਦੋਂ ਇਹ ਰਿਸ਼ਤਾ ਦੁਬਾਰਾ ਸਾਹਮਣੇ ਆਇਆ ਤਾਂ ਡਾਕਟਰ ਸੀਮਾ ਦਾ ਫਿਰ ਪੇਸ਼ੈਂਸ ਉਹਨਾਂ ਦੀ ਲੂਜ਼ ਹੋ ਗਈ। ਉਹਨਾਂ ਨੇ ਆਪਣੇ ਵਿਆਹ ਨੂੰ ਦੇਖਿਆ, ਆਪਣੇ ਬੱਚਿਆਂ ਦੇ ਫਿਊਚਰ ਨੂੰ ਦੇਖਿਆ ਤੇ ਫਿਰ ਉਹਨਾਂ ਨੇ ਇੱਕ ਸਟ੍ਰਿਕਟ ਡਿਸੀਜਨ ਲੈ ਲਿਆ, ਦੀਪਾ ਨੂੰ ਹਸਪੀਟਲ ਤੋਂ ਕੱਢ ਦਿੱਤਾ। ਉਹਨਾਂ ਨੂੰ ਲੱਗਿਆ ਕਿ ਜੇ ਦੀਪਾ ਹਸਪੀਟਲ ਤੋਂ ਦੂਰ ਹੋਏਗੀ ਤਾਂ ਸੁਦੀਪ ਨਾਲ ਉਸ ਦਾ ਰਿਸ਼ਤਾ ਆਪੇ ਖਤਮ ਹੋ ਜਾਏਗਾ। ਪਰ ਅਸਲੀਅਤ ਇਹ ਸੀ ਕਿ ਦੀਪਾ ਨੂੰ ਨੌਕਰੀ ਤੋਂ ਹਟਾਇਆ ਜਾ ਸਕਦਾ ਸੀ, ਪਰ ਸੁਦੀਪ ਦੀ ਲਾਈਫ ਤੋਂ ਨਹੀਂ। ਹਸਪੀਟਲ ਤੋਂ ਕੱਢਣ ਦੇ ਬਾਅਦ ਦੀਪਾ ਦੀ ਫਾਈਨੈਂਸ਼ੀਅਲ ਜ਼ਿੰਮੇਵਾਰੀ ਡਾਕਟਰ ਸੁਦੀਪ ਨੇ ਸਾਂਭ ਲਈ ਸੀ। ਉਹਨਾਂ ਨੇ ਸ਼ੌਰੇ ਦਾ ਐਡਮਿਸ਼ਨ, ਦੀਪਾ ਦੇ ਮੁੰਡੇ ਦਾ ਐਡਮਿਸ਼ਨ ਵਧੀਆ ਜਿਹੇ ਸਕੂਲ 'ਚ ਕਰਾਤਾ ਸੀ ਤੇ ਉਸ ਦੀ ਫੀਸ ਉਹ ਖੁਦ ਭਰਨ ਲੱਗੇ ਸਨ ਪਿਓ ਦੇ ਵਾਂਗ। ਹੌਲੀ-ਹੌਲੀ ਉਹਨਾਂ ਦਾ ਰਿਸ਼ਤਾ ਪਤੀ ਪਤਨੀ ਵਰਗਾ ਬਣਦਾ ਚਲਾ ਗਿਆ। ਹੁਣ ਦੀਪਾ ਚਾਹੁੰਦੀ ਸੀ ਕਿ ਉਹ ਆਪਣੇ ਬੱਚੇ ਦੇ ਨਾਲ ਕਿਸੇ ਸੁਰੱਖਿਅਤ ਜਗ੍ਹਾ ਤੇ ਰਹੇ, ਸੇਫ ਪਲੇਸ ਤੇ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਡਾਕਟਰ ਸੁਦੀਪ ਨੇ ਭਰਤਪੁਰ ਦੀ ਪੌਸ਼ ਕਾਲੋਨੀ ਸੂਰਿਆ ਸਿਟੀ ਟਾਊਨਸ਼ਿਪ ਵਿੱਚ ਇੱਕ ਵੱਡਾ ਵਿਲਾ ਖਰੀਦਿਆ। ਕਾਗਜ਼ਾਂ ਵਿੱਚ ਉਹ ਘਰ ਉਹਨਾਂ ਦੀ ਪਤਨੀ ਡਾਕਟਰ ਸੀਮਾ ਦੇ ਨਾਂ ਸੀ, ਪਰ ਹਕੀਕਤ ਵਿੱਚ ਉਹ ਘਰ ਦੀਪਾ ਦੇ ਰਹਿਣ ਦੇ ਲਈ ਦੇ ਦਿੱਤਾ ਗਿਆ ਸੀ ਉਸ ਨੂੰ। ਘਰ ਵਿੱਚ ਪੁੱਛਣ ਤੇ ਡਾਕਟਰ ਸੁਦੀਪ ਕਹਿੰਦੇ ਕਿ ਵੀ ਉਹ ਵਿਲਾ ਉਹਨਾਂ ਨੇ ਇੱਕ ਬੈਂਕ ਮੈਨੇਜਰ ਨੂੰ ਰੈਂਟ ਤੇ ਦਿੱਤਾ ਹੈ। ਇੱਕ ਝੂਠ, ਪਰ ਉਹਨਾਂ ਨੂੰ ਅੰਦਾਜ਼ਾ ਨਹੀਂ ਸੀ ਕਿ ਇਹ ਝੂਠ ਅੱਗੇ ਚੱਲ ਕੇ ਕੀ ਕੁਝ ਕਰਨ ਵਾਲਾ ਹੈ। ਹੁਣ ਦੀਪਾ ਤੇ ਉਸ ਦਾ ਮੁੰਡਾ ਸ਼ੌਰਯ ਉਸ ਵਿਲਾ ਦੇ ਵਿੱਚ ਰਹਿਣ ਲੱਗੇ। ਇਸ ਪ੍ਰਾਈਵੇਸੀ ਦਾ ਫਾਇਦਾ ਚੱਕ ਕੇ ਡਾਕਟਰ ਸੁਦੀਪ ਉੱਥੇ ਲੁਕ ਛਿਪ ਕੇ ਜਾਂਦੇ ਸਨ। ਸ਼ੁਰੂਆਤ ਵਿੱਚ ਸਭ ਕੁਝ ਬਿਲਕੁਲ ਨਾਰਮਲ ਚੱਲ ਰਿਹਾ ਸੀ, ਪਰ ਨੌਕਰੀ ਨਾ ਹੋਣ ਦੇ ਕਾਰਨ ਦੀਪਾ ਨੂੰ ਆਪਣੇ ਅਤੇ ਆਪਣੇ ਮੁੰਡੇ ਦੇ ਭਵਿੱਖ ਦੀ ਚਿੰਤਾ ਸਤਾਉਣ ਲੱਗੀ ਸੀ ਅਤੇ ਇਸ ਚਿੰਤਾ ਦੇ ਨਾਂ ਤੇ ਉਸਨੇ ਡਾਕਟਰ ਸੁਦੀਪ ਤੋਂ ਇੱਕ ਨਵੀਂ ਡਿਮਾਂਡ ਰੱਖੀ। ਉਸਨੇ ਕਿਹਾ ਕਿ ਮੈਂ ਆਪਣਾ ਸੈਲੂਨ ਖੋਲ੍ਹਣਾ ਹੈ, ਯਾਨੀ ਬਿਊਟੀ ਪਾਰਲਰ। ਡਾਕਟਰ ਸੁਦੀਪ ਨੇ ਟਾਲਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਡਰ ਸੀ ਕਿ ਖਰਚਾ ਜ਼ਿਆਦਾ ਹੋਣਾ ਹੈ, ਘਰ ਜਵਾਬ ਦੇਣਾ ਪਊ, ਮੈਂ ਕੀ ਜਵਾਬ ਦਊਂਗਾ? ਪਰ ਦੀਪਾ ਮੰਨੀ ਨਹੀਂ, ਉਸ ਦੀਆਂ ਮੰਗਾਂ ਵਧਦੀਆਂ ਗਈਆਂ ਅਤੇ ਡਾਕਟਰ ਸੁਦੀਪ ਵੀ ਜਾਣਦੇ ਸਨ ਕਿ ਉਹ ਉਸ ਨੂੰ ਨਾ ਨਹੀਂ ਕਹਿ ਪਾਉਣਗੇ। ਆਖਰਕਾਰ ਡਾਕਟਰ ਸੁਦੀਪ ਨੇ ਹਾਮੀ ਭਰ ਦਿੱਤੀ ਉਸ ਦੇ ਬਿਊਟੀ ਪਾਰਲਰ ਲਈ। ਸੈਲੂਨ ਅਤੇ ਸਪਾ ਦਾ ਸੈਟਅਪ ਸ਼ੁਰੂ ਹੋਇਆ। ਜਦੋਂ ਵੀ ਦੀਪਾ ਪੈਸੇ ਮੰਗਦੀ, ਡਾਕਟਰ ਸੁਦੀਪ ਸਿੱਧੇ ਉਸ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੰਦੇ। ਇੱਕ ਨਵੰਬਰ ਦੋ ਹਜ਼ਾਰ ਉੱਨੀ ਨੂੰ ਆਇਸ਼ਾ ਸੈਲੂਨ ਅਤੇ ਸਪਾ ਦੀ ਓਪਨਿੰਗ ਡੇਟ ਤੈਅ ਹੋਈ। ਇਨਵੀਟੇਸ਼ਨ ਕਾਰਡ ਛਪਵਾਏ ਗਏ ਅਤੇ ਬਿਨਾਂ ਕਿਸੇ ਝਿਜਕ ਦੇ ਉਸ ਕਾਰਡ ਤੇ ਡਾਕਟਰ ਸੁਦੀਪ ਗੁਪਤਾ ਦਾ ਨਾਂ ਚੀਫ ਗੈਸਟ ਦੇ ਤੌਰ ਤੇ ਲਿਖਵਾ ਦਿੱਤਾ ਗਿਆ। ਇਹ ਸਿਰਫ ਓਪਨਿੰਗ ਨਹੀਂ ਸੀ, ਇਹ ਦੀਪਾ ਦਾ ਤਰੀਕਾ ਸੀ ਇਹ ਜਤਾਉਣ ਦਾ ਕਿ ਸੁਦੀਪ ਉਸ ਦੀ ਹਰ ਮੰਗ, ਹਰ ਫੈਸਲਾ, ਹਰ ਚਾਹਤ ਵਿੱਚ ਉਸ ਦੇ ਨਾਲ ਖੜੇ ਰਹਿਣਗੇ। ਸੈਲੂਨ ਸ਼ੁਰੂ ਹੋਣ ਦੇ ਚਾਰ ਦਿਨ ਬਾਅਦ ਛੇ ਨਵੰਬਰ ਦੋ ਹਜ਼ਾਰ ਉੱਨੀ ਨੂੰ ਡਾਕਟਰ ਸੀਮਾ ਦੇ ਹੱਥ ਉਹ ਇਨਵੀਟੇਸ਼ਨ ਕਾਰਡ ਲੱਗ ਜਾਂਦਾ ਹੈ।
ਕਾਰਡ ਤੇ ਲਿਖੀ ਲੋਕੇਸ਼ਨ ਅਤੇ ਚੀਫ ਗੈਸਟ ਦੇ ਨਾਂ ਵਿੱਚ ਡਾਕਟਰ ਸੁਦੀਪ ਗੁਪਤਾ ਦਾ ਨਾਂ ਦੇਖ ਕੇ ਉਸ ਦੇ ਲਈ ਸਭ ਕੁਝ ਇੱਕ ਝਟਕੇ ਵਿੱਚ ਸਾਫ਼ ਹੋ ਜਾਂਦਾ ਹੈ। ਉਹ ਸਾਰੇ ਝੂਠ, ਉਹ ਵਿਲਾ, ਉਹ ਦੇਰ ਰਾਤ ਦੀਆਂ ਕਾਲਸ, ਸਭ ਕੁਝ ਇੱਕ ਇੱਕ ਕਰਕੇ ਜੁੜਨ ਲੱਗਦਾ ਹੈ, ਪਰਤਾਂ ਜੁੜਨ ਲੱਗਦੀਆਂ ਨੇ, ਯਾਨੀ ਖੁੱਲਣ ਲੱਗਦੀਆਂ ਨੇ। ਡਾਕਟਰ ਸੀਮਾ ਨੂੰ ਸਮਝ ਆ ਜਾਂਦਾ ਹੈ ਕਿ ਉਹ ਘਰ ਕਿਸੇ ਬੈਂਕ ਮੈਨੇਜਰ ਨੂੰ ਨਹੀਂ, ਬਲਕਿ ਦੀਪਾ ਨੂੰ ਦਿੱਤਾ ਗਿਆ ਸੀ। ਇਸ ਸੱਚ ਤੋਂ ਟੁੱਟ ਕੇ ਡਾਕਟਰ ਸੀਮਾ ਆਪਣੀ ਸੱਸ ਸੁਲੇਖਾ ਗੁਪਤਾ ਦੇ ਕੋਲ ਜਾਂਦੇ ਨੇ। ਉਹ ਆਪਣੇ ਪੁੱਤ ਸੁਦੀਪ ਨਾਲ ਗੱਲ ਕਰਦੇ ਨੇ ਤੇ ਸੁਦੀਪ ਅੱਗੋਂ ਬਿਲਕੁਲ ਸਾਫ਼-ਸਾਫ਼ ਮਿੱਠੇ ਸ਼ਬਦਾਂ ਵਿੱਚ ਮੁੱਕਰ ਜਾਂਦਾ ਹੈ, ਇਸ ਗੱਲ ਨੂੰ ਹੀ ਨਕਾਰ ਦਿੰਦਾ ਹੈ। ਮਾਂ ਹੋਣ ਦੇ ਨਾਤੇ ਸੁਲੇਖਾ ਨੇ ਆਪਣੇ ਮੁੰਡੇ ਦੀ ਗੱਲ ਮੰਨ ਲਈ, ਪਰ ਡਾਕਟਰ ਸੀਮਾ ਇੱਥੇ ਨਹੀਂ ਰੁਕੀ। ਉਹਨਾਂ ਨੇ ਆਪਣੀ ਸੱਸ ਨੂੰ ਉਹ ਇਨਵੀਟੇਸ਼ਨ ਕਾਰਡ ਦਿਖਾਇਆ ਅਤੇ ਉਸ ਪਲ ਸੁਦੀਪ ਦੇ ਝੂਠ ਦਾ ਪਰਦਾਫਾਸ਼ ਹੋ ਗਿਆ। ਹੁਣ ਸੁਲੇਖਾ ਦਾ ਗੁੱਸਾ ਸਿੱਧੇ ਦੀਪਾ ਦੇ ਵੱਲ ਮੁੜ ਗਿਆ। ਸੱਤ ਨਵੰਬਰ ਦੋ ਹਜ਼ਾਰ ਉੱਨੀ, ਅਗਲੇ ਦਿਨ ਸ਼ਾਮ ਨੂੰ ਡਾਕਟਰ ਸੀਮਾ ਅਤੇ ਉਹਨਾਂ ਦੀ ਸੱਸ ਆਟੋ ਰਿਕਸ਼ਾ ਲੈ ਕੇ ਸੂਰਿਆ ਸਿਟੀ ਦੇ ਵੱਲ ਨਿਕਲ ਪਈਆਂ। ਦੋਨਾਂ ਦੇ ਮਨ ਵਿੱਚ ਧੋਖੇ ਦਾ ਦਰਦ, ਗੁੱਸਾ ਤੇ ਬੇਇੱਜ਼ਤੀ ਭਰੀ ਹੋਈ ਸੀ। ਵਿਲਾ ਪਹੁੰਚਦਿਆਂ ਹੀ ਉਹ ਸਿੱਧੇ ਅੰਦਰ ਵੜ ਗਈਆਂ। ਦੀਪਾ ਨੂੰ ਦੇਖਦਿਆਂ ਹੀ ਗੱਲਬਾਤ ਟਕਰਾਅ ਵਿੱਚ ਬਦਲ ਗਈ। ਇਲਜ਼ਾਮ ਲੱਗੇ, ਗਾਲਾਂ ਕੱਢੀਆਂ ਗਈਆਂ ਇੱਕ ਦੂਜੇ ਨੂੰ ਅਤੇ ਦੋਵਾਂ ਨੇ ਦੀਪਾ ਨੂੰ ਘਰ ਛੱਡਣ ਦੇ ਲਈ ਕਿਹਾ, ਪਰ ਦੀਪਾ ਨੇ ਮਨਾ ਕਰ ਦਿੱਤਾ ਅਤੇ ਇਹੀ ਡਾਕਟਰ ਸੀਮਾ ਦਾ ਸਬਰ ਤੋੜ ਗਿਆ। ਗੁੱਸੇ ਵਿੱਚ ਉਹਨਾਂ ਨੇ ਉਸ ਤੇ ਹੱਥ ਚੱਕਣਾ ਸ਼ੁਰੂ ਕਰ ਦਿੱਤਾ। ਕੁੱਟਮਾਰ ਅਤੇ ਰੌਲੇ ਦੇ ਵਿੱਚ ਦੀਪਾ ਕਿਸੇ ਤਰ੍ਹਾਂ ਆਪਣਾ ਫੋਨ ਕੱਢਣ ਲੱਗਦੀ ਹੈ ਅਤੇ ਡਾਕਟਰ ਸੁਦੀਪ ਨੂੰ ਕਾਲ ਕਰਦੀ ਹੈ। ਜਦੋਂ ਡਾਕਟਰ ਸੁਦੀਪ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਪਤਨੀ ਅਤੇ ਮਾਂ ਦੀਪਾ ਤੱਕ ਪਹੁੰਚ ਚੁੱਕੇ ਨੇ, ਤਾਂ ਉਹਨਾਂ ਦੇ ਪੈਰਾਂ ਹੇਠ ਉਹ ਜ਼ਮੀਨ ਖਿਸਕ ਜਾਂਦੀ ਹੈ। ਉਹ ਉਸੇ ਵਕਤ ਡਾਕਟਰ ਸੀਮਾ ਨੂੰ ਫੋਨ ਕਰਕੇ ਮਾਮਲਾ ਸ਼ਾਂਤ ਕਰਨ ਨੂੰ ਕਹਿੰਦੇ ਨੇ। ਉਹ ਰਿਕੁਐਸਟ ਕਰਦੇ ਨੇ ਕਿ ਪਲੀਜ਼ ਪਲੀਜ਼ ਇੱਥੋਂ ਨਿਕਲੋ, ਇੱਥੋਂ ਚਲੇ ਜਾਓ, ਪਰ ਡਾਕਟਰ ਸੀਮਾ ਅੱਜ ਪਿੱਛੇ ਹਟਣ ਦੇ ਮੂਡ ਵਿੱਚ ਨਹੀਂ ਸੀ। ਫੋਨ ਤੇ ਦੋਨਾਂ ਦੇ ਵਿੱਚ ਤਿੱਖੀ ਬਹਿਸ ਹੁੰਦੀ ਹੈ ਹਸਬੰਡ ਵਾਈਫ ਦੀ ਅਤੇ ਇਸੇ ਦਰਮਿਆਨ ਡਾਕਟਰ ਸੁਦੀਪ ਹਸਪੀਟਲ ਤੋਂ ਨਿਕਲ ਕੇ ਸਿੱਧੇ ਵਿਲਾ ਦੇ ਵੱਲ ਰਵਾਨਾ ਹੋ ਜਾਂਦੇ ਨੇ। ਇੱਧਰ ਡਾਕਟਰ ਸੀਮਾ ਗੁੱਸੇ ਵਿੱਚ ਆਪਣਾ ਆਪਾ ਪੂਰੀ ਤਰ੍ਹਾਂ ਗਵਾ ਚੁੱਕੇ ਹੁੰਦੇ ਨੇ। ਉਹਨਾਂ ਨੇ ਮਨ ਹੀ ਮਨ ਇਹ ਤੈਅ ਕਰ ਲਿਆ ਹੁੰਦਾ ਕਿ ਅੱਜ ਇਸ ਕਹਾਣੀ ਦਾ ਅੰਤ ਹੋ ਕੇ ਰਹੇਗਾ ਅਤੇ ਇਸੇ ਇਰਾਦੇ ਨਾਲ ਉਹ ਆਪਣੇ ਬੈਗ ਵਿੱਚੋਂ ਸਪਿਰਿਟ ਦੀ ਬੋਤਲ ਕੱਢਦੇ ਨੇ ਜੋ ਨਾਲ ਲੈ ਕੇ ਆਏ ਸਨ। ਉਹ ਆਪਣੀ ਸੱਸ ਸੁਲੇਖਾ ਦੀ ਮਦਦ ਨਾਲ ਦੀਪਾ ਤੇ ਉਸ ਦੇ ਮਾਸੂਮ ਮੁੰਡੇ ਸ਼ੌਰਿਆ ਨੂੰ ਕਿਚਨ ਵਿੱਚ ਬੰਦ ਕਰ ਦਿੰਦੇ ਨੇ। ਇਸ ਦੇ ਬਾਅਦ ਸੋਫੇ, ਪਰਦੇ, ਫਰਨੀਚਰ, ਘਰ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਸਪਿਰਿਟ ਛਿੜਕ ਦਿੱਤੀ ਜਾਂਦੀ ਹੈ ਅਤੇ ਫਿਰ ਉਸ ਵਿਲਾ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਅੱਗ ਲੱਗਣ ਦੇ ਬਾਅਦ ਡਾਕਟਰ ਸੀਮਾ ਤੇ ਸੁਲੇਖਾ ਉੱਥੋਂ ਭੱਜ ਜਾਂਦੇ ਨੇ। ਆਸ-ਪਾਸ ਦੇ ਲੋਕ ਧੂੰਆਂ ਦੇਖ ਕੇ ਇਕੱਠੇ ਹੋਣ ਲੱਗਦੇ ਨੇ। ਭੀੜ ਜਮ੍ਹਾਂ ਹੁੰਦਿਆਂ ਦੇਖ ਡਾਕਟਰ ਸੀਮਾ ਚਿੱਲਾਉਂਦੇ ਨੇ, ਬਚਾ ਸਕੋ ਤਾਂ ਬਚਾ ਲਓ।
ਅਤੇ ਫਿਰ ਦੋਨੋਂ ਉੱਥੋਂ ਨਿਕਲ ਜਾਂਦੀਆਂ ਨੇ। ਘਰ ਦੇ ਅੰਦਰ ਦੀਪਾ ਅਤੇ ਉਸ ਦਾ ਛੋਟਾ ਬੇਟਾ ਸ਼ੌਰਿਆ ਫਸੇ ਹੁੰਦੇ ਨੇ। ਮਾਂ ਪੁੱਤ ਦੋਵੇਂ ਬਹੁਤ ਚੀਕਾਂ ਮਾਰਦੇ ਨੇ, ਪਰ ਲਪਟਾਂ ਇੰਨੀਆਂ ਭਿਆਨਕ ਸਨ ਕਿ ਕੋਈ ਅੰਦਰ ਵੜਨ ਦੀ ਹਿੰਮਤ ਨਹੀਂ ਕਰ ਪਾ ਰਿਹਾ ਹੁੰਦਾ। ਆਖਰੀ ਉਮੀਦ ਦੇ ਤੌਰ ਤੇ ਦੀਪਾ ਆਪਣੇ ਇੱਕੀ ਸਾਲ ਦੇ ਭਰਾ ਅਨੁਜ ਗੁਰਜਰ ਨੂੰ ਫੋਨ ਲਾਉਂਦੀ ਹੈ ਕਿਸੇ ਤਰ੍ਹਾਂ। ਭੈਣ ਦੀ ਕੰਬਦੀ ਆਵਾਜ਼ ਸੁਣਦਿਆਂ ਹੀ ਅਨੁਜ ਬਿਨਾਂ ਵਕਤ ਗਵਾਏ ਬਾਈਕ ਲੈ ਕੇ ਸੂਰਿਆ ਸਿਟੀ ਦੇ ਵੱਲ ਨਿਕਲ ਪੈਂਦਾ ਹੈ। ਰਸਤੇ ਵਿੱਚ ਦੀਪਾ ਨੂੰ ਦੁਬਾਰਾ ਕਾਲ ਕਰਦਾ ਹੈ, ਪਰ ਫੋਨ ਨਹੀਂ ਲੱਗਦਾ। ਜਦੋਂ ਉਹ ਵਿਲਾ ਦੇ ਸਾਹਮਣੇ ਪਹੁੰਚਦਾ ਹੈ ਤਾਂ ਨਜ਼ਾਰਾ ਦੇਖ ਕੇ ਉਸਦੇ ਪੈਰਾਂ ਹੇਠ ਉਹ ਜ਼ਮੀਨ ਖਿਸਕ ਜਾਂਦੀ ਹੈ। ਪੂਰਾ ਘਰ ਅੱਗ ਦੀਆਂ ਲਪਟਾਂ ਵਿੱਚ ਘਿਰਿਆ ਹੁੰਦਾ ਹੈ। ਨਾ ਦੀਪਾ ਦੀ ਆਵਾਜ਼ ਆਉਂਦੀ ਹੈ, ਨਾ ਸ਼ੌਰਿਆ ਦੀ। ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਅਨੁਜ ਇੱਕ ਕੰਬਲ ਲਪੇਟਦਾ ਹੈ ਅਤੇ ਸੜਦੇ ਹੋਏ ਘਰ 'ਚ ਵੜਨ ਦੀ ਕੋਸ਼ਿਸ਼ ਕਰਦਾ ਹੈ, ਪਰ ਅੱਗ ਇੰਨੀ ਭਿਆਨਕ ਹੁੰਦੀ ਹੈ ਕਿ ਕੁਝ ਹੀ ਸੈਕਿੰਡ ਵਿੱਚ ਉਹ ਖੁਦ ਬੁਰੀ ਤਰ੍ਹਾਂ ਝੁਲਸ ਜਾਂਦਾ ਹੈ ਤੇ ਬੇਹੋਸ਼ ਹੋ ਕੇ ਡਿੱਗ ਪੈਂਦਾ ਹੈ। ਉਸੇ ਵਕਤ ਪਹੁੰਚੇ ਫਾਇਰ ਫਾਈਟਰਸ ਨੇ ਉਸ ਨੂੰ ਉਸ ਵਕਤ ਤੇ ਬਾਹਰ ਕੱਢਿਆ ਸੀ ਤੇ ਉਸ ਦੀ ਜਾਨ ਬਚਾਈ ਸੀ। ਉਸ ਨੂੰ ਪਹਿਲਾਂ ਕੋਲ ਦੇ ਹਸਪੀਟਲ ਵਿੱਚ ਅਤੇ ਫਿਰ ਜੈਪੁਰ ਦੇ ਸਵਾਈ ਮਾਨ ਸਿੰਘ ਹਸਪਤਾਲ ਰੈਫਰ ਕੀਤਾ ਜਾਂਦਾ ਹੈ। ਫਾਇਰ ਬ੍ਰਿਗੇਡ ਅੱਗ ਤੇ ਕਾਬੂ ਪਾ ਤਾਂ ਲੈਂਦੀ ਹੈ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਘਰ ਦੇ ਅੰਦਰ ਦੀਪਾ ਅਤੇ ਉਸ ਦਾ ਮਾਸੂਮ ਬੇਟਾ ਸ਼ੌਰਿਆ ਆਪਣੀ ਜ਼ਿੰਦਗੀ ਗਵਾ ਚੁੱਕੇ ਹੁੰਦੇ ਨੇ। ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ। ਐਫਐਸਐਲ ਟੀਮ ਦੇ ਨਾਲ ਪੁਲਿਸ ਸੂਰਿਆ ਸਿਟੀ ਦੇ ਵਿਲਾ ਪਹੁੰਚਦੀ ਹੈ। ਕਿਚਨ ਵਿੱਚ ਪਈਆਂ ਦੋਵੇਂ ਲਾਸ਼ਾਂ ਦੀ ਹਾਲਤ ਦੇਖ ਮੌਕੇ ਤੇ ਮੌਜੂਦ ਲੋਕ ਬਿਲਕੁਲ ਸੁੰਨ ਹੋ ਜਾਂਦੇ ਨੇ। ਟੀਮ ਜ਼ਰੂਰੀ ਸੈਂਪਲਸ ਕਲੈਕਟ ਕਰਦੀ ਹੈ ਅਤੇ ਬਾਡੀਜ਼ ਨੂੰ ਪੋਸਟਮਾਰਟਮ ਦੇ ਲਈ ਭਰਤਪੁਰ ਜ਼ਿਲ੍ਹਾ ਹਸਪਤਾਲ ਭੇਜ ਦਿੱਤਾ ਜਾਂਦਾ ਹੈ। Crime ਸੀਨ ਦੀ ਬਰੀਕੀ ਨਾਲ ਜਾਂਚ ਹੁੰਦੀ ਹੈ। ਘਰ ਦੇ ਹਰ ਕੋਨੇ ਨੂੰ ਖੰਗਾਲਿਆ ਜਾਂਦਾ ਹੈ ਅਤੇ ਇੱਥੇ ਹੀ ਐਫਐਸਐਲ ਟੀਮ ਦੇ ਹੱਥ ਲੱਗਦੀ ਹੈ ਇੱਕ ਸਪਿਰਿਟ ਦੀ ਬੋਟਲ। ਪੋਸਟਮਾਰਟਮ ਰਿਪੋਰਟ ਅਤੇ ਫੋਰੈਂਸਿਕ ਐਨਾਲਿਸਿਸ ਤੋਂ ਸਾਫ਼ ਹੋ ਜਾਂਦਾ ਹੈ ਕਿ ਅੱਗ ਜਾਣ ਕੇ ਲਗਾਈ ਗਈ ਸੀ ਅਤੇ ਦੀਪਾ ਅਤੇ ਸ਼ੌਰਿਆ ਦੀ ਮੌਤ ਸੜਨ ਨਾਲ ਨਹੀਂ, ਬਲਕਿ ਧੂਏ ਵਿੱਚ ਦਮ ਘੁੱਟਣ ਨਾਲ ਹੋਈ ਹੈ। ਹੁਣ ਇਹ ਇੱਕ ਹਾਦਸਾ ਨਹੀਂ, ਇੱਕ ਪਲਾਨਡ ਹੱਤਿਆ ਬਣ ਚੁੱਕੀ ਸੀ। ਪੋਸਟਮਾਰਟਮ ਦੇ ਬਾਅਦ ਬਾਡੀਜ਼ ਨੂੰ ਪਰਿਵਾਰ ਨੂੰ ਸੌਂਪ ਦਿੱਤਾ ਜਾਂਦਾ ਹੈ। ਭਾਰੀ ਮਨ ਨਾਲ ਦੀਪਾ ਤੇ ਸ਼ੌਰਿਆ ਦਾ ਅੰਤਮ ਸੰਸਕਾਰ ਕੀਤਾ ਜਾਂਦਾ ਹੈ। ਇਨਸਾਫ ਦੀ ਉਮੀਦ ਵਿੱਚ ਦੀਪਾ ਦੀ ਭੈਣ ਰਾਧਾ ਨੇ ਡਾਕਟਰ ਸੁਦੀਪ, ਡਾਕਟਰ ਸੀਮਾ ਤੇ ਸੁਲੇਖਾ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ। ਪੁਲਿਸ ਨੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਸ਼ੁਰੂ ਕੀਤੀ। ਦੀਪਾ ਦੇ ਪਰਿਵਾਰ, ਡਾਕਟਰ ਕਪਲ, ਸੁਲੇਖਾ, ਅਨੁਜ ਅਤੇ ਆਸ-ਪਾਸ ਮੌਜੂਦ ਲੋਕਾਂ ਦੇ ਬਿਆਨ ਦਰਜ ਕੀਤੇ ਗਏ। ਸਾਰੇ ਸਬੂਤ ਇੱਕ ਦੂਜੇ ਨਾਲ ਮਿਲਾਏ ਗਏ ਅਤੇ ਫਿਰ ਪੁਲਿਸ ਇਸ ਨਤੀਜੇ ਤੇ ਪਹੁੰਚੀ ਕਿ ਡਾਕਟਰ ਸੀਮਾ ਅਤੇ ਸੁਲੇਖਾ ਨੇ ਪਰਸਨਲ ਡਿਸਪਿਊਟ ਅਤੇ ਐਕਸਟਰਾ ਮੈਰਿਟਲ ਅਫੇਅਰ ਦੇ ਸ਼ੱਕ ਵਿੱਚ ਦੀਪਾ ਅਤੇ ਸ਼ੌਰਿਆ ਦੀ ਹੱਤਿਆ ਕੀਤੀ ਸੀ। ਡਾਕਟਰ ਸੀਮਾ ਅਤੇ ਸੁਲੇਖਾ ਨੂੰ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕੀਤਾ ਗਿਆ ਅਤੇ ਜੈਪੁਰ ਸੈਂਟਰਲ ਜੇਲ੍ਹ ਵਿੱਚ ਭੇਜ ਦਿੱਤਾ ਗਿਆ।
ਡਾਕਟਰ ਸੁਦੀਪ ਨੂੰ ਕ੍ਰਿਮੀਨਲ ਕਨਸਪੀਰੇਸੀ, ਸਬੂਤ ਮਿਟਾਉਣ ਅਤੇ ਪੁਲਿਸ ਨੂੰ ਗਲਤ ਜਾਣਕਾਰੀ ਦੇਣ ਦੇ ਇਲਜ਼ਾਮ ਵਿੱਚ ਪਹਿਲਾਂ ਰਿਮਾਂਡ ਤੇ ਲਿਆ ਗਿਆ ਅਤੇ ਬਾਅਦ ਵਿੱਚ ਉਹਨਾਂ ਨੂੰ ਵੀ ਜੇਲ੍ਹ ਭੇਜ ਦਿੱਤਾ ਗਿਆ। ਪਰ ਇਹੀ ਉਹ ਮੋੜ ਸੀ ਜਿੱਥੋਂ ਕਹਾਣੀ ਇੱਕ ਹੋਰ ਹਨੇਰੇ ਰਸਤੇ ਵੱਲ ਵੱਧ ਗਈ, ਕਿਉਂਕਿ ਕੁਝ ਮਹੀਨਿਆਂ ਦੇ ਅੰਦਰ ਤਿੰਨੋਂ ਆਰੋਪੀ ਇੱਕ ਇੱਕ ਕਰਕੇ ਬੇਲ ਤੇ ਬਾਹਰ ਆਉਣ ਲੱਗੇ। ਅਪ੍ਰੈਲ ਦੋ ਹਜ਼ਾਰ ਵੀਹ ਵਿੱਚ ਡਾਕਟਰ ਸੁਦੀਪ, ਜੂਨ ਦੋ ਹਜ਼ਾਰ ਵੀਹ ਵਿੱਚ ਸੁਲੇਖਾ ਅਤੇ ਅਗਸਤ ਦੋ ਹਜ਼ਾਰ ਵੀਹ ਵਿੱਚ ਡਾਕਟਰ ਸੀਮਾ। ਇਹ ਖਬਰ ਦੀਪਾ ਦੇ ਪਰਿਵਾਰ ਲਈ ਬਹੁਤ ਜ਼ਿਆਦਾ ਬੁਰੀ ਖਬਰ ਸੀ। ਜਿਸ ਸਿਸਟਮ ਤੇ ਉਹਨਾਂ ਨੇ ਭਰੋਸਾ ਕੀਤਾ ਸੀ, ਉਹੀ ਸਿਸਟਮ ਉਹਨਾਂ ਦੇ ਲਈ ਰੋੜਾ ਬਣ ਚੁੱਕਾ ਸੀ। ਹੁਣ ਜਦੋਂ ਇਹ ਗੱਲ ਦੀਪਾ ਦੇ ਭਰਾ ਅਨੁਜ ਤੱਕ ਪਹੁੰਚੀ ਤਾਂ ਉਸ ਦੇ ਅੰਦਰ ਪੀੜ ਹੌਲੀ-ਹੌਲੀ ਗੁੱਸੇ 'ਚ ਬਦਲਣ ਲੱਗੀ। ਅਨੁਜ ਆਪਣੀ ਭੈਣ ਤੇ ਭਣੇਵੇਂ ਨਾਲ ਬੇਹੱਦ ਪਿਆਰ ਕਰਦਾ ਸੀ। ਉਹਨਾਂ ਨੂੰ ਬਚਾਉਣ ਦੇ ਲਈ ਉਸਨੇ ਸੜਦੇ ਹੋਏ, ਜਲਦੇ ਹੋਏ ਘਰ ਵਿੱਚ ਛਾਲ ਮਾਰੀ ਸੀ, ਪਰ ਜਦੋਂ ਉਹਨਾਂ ਨੂੰ ਨਹੀਂ ਬਚਾ ਸਕਿਆ ਤਾਂ ਉਹਨੂੰ ਲੱਗਿਆ ਕਿ ਜੇ ਮੈਂ ਬਚਾ ਲੈਂਦਾ ਤਾਂ ਸ਼ਾਇਦ ਉਹ ਬਚ ਜਾਂਦੇ। ਜ਼ਿੰਮੇਵਾਰ ਉਹ ਖੁਦ ਨੂੰ ਮੰਨਣ ਲੱਗਿਆ। ਹੁਣ ਡਾਕਟਰ ਕਪਲ ਆਜ਼ਾਦ ਘੁੰਮ ਰਿਹਾ ਸੀ, ਤਾਂ ਕਰਕੇ ਉਸ ਦਾ ਅੰਦਰੂਨੀ ਗੁੱਸਾ ਬਾਹਰ ਆਉਣ ਲੱਗਾ। ਪਰ ਜੋ ਦਿਖ ਰਿਹਾ ਸੀ, ਅਸਲੀ ਕਹਾਣੀ ਉਹ ਨਹੀਂ ਸੀ। ਤੇਈ ਸਾਲ ਦਾ ਅਨੁਜ ਪਹਿਲਾਂ ਵੀ ਕਾਨੂੰਨ ਦੀ ਗ੍ਰਿਫਤ ਵਿੱਚ ਰਹਿ ਚੁੱਕਿਆ ਸੀ। ਸੋਲਾਂ ਸਾਲ ਦੀ ਉਮਰ ਵਿੱਚ ਉਹ ਜੁਵੈਨਾਈਲ ਜੇਲ੍ਹ ਜਾ ਚੁੱਕਿਆ ਸੀ। ਉਸ ਦੇ ਖਿਲਾਫ ਰੁਦਰਾਵਲ ਪੁਲਿਸ ਸਟੇਸ਼ਨ ਵਿੱਚ ਫਾਇਰਿੰਗ ਦਾ ਕੇਸ ਸੀ। ਨਾਲ ਹੀ ਰੋਬਰੀ ਅਤੇ ਅਸੌਲਟ ਦੇ ਕਈ ਮਾਮਲੇ ਦਰਜ ਸਨ ਉਸ ਤੇ। ਹੌਲੀ-ਹੌਲੀ ਜੋ ਲੜਾਈ ਭੈਣ ਦੇ ਲਈ ਇਨਸਾਫ ਤੋਂ ਸ਼ੁਰੂ ਹੋਈ ਸੀ, ਉਹ ਹੁਣ ਲਾਲਚ ਵਿੱਚ ਬਦਲ ਗਈ, ਪੈਸੇ ਕਮਾਉਣ ਦਾ ਜ਼ਰੀਆ ਬਣ ਗਈ। ਅਨੁਜ ਨੇ ਆਪਣੀ ਭੈਣ ਦੀਪਾ ਦੇ ਪਰਿਵਾਰ ਤੇ ਕੇਸ ਵਾਪਸ ਲੈਣ ਦੀ ਗੱਲ ਕਹਿ ਕੇ ਡਾਕਟਰ ਕਪਲ ਤੋਂ ਪੰਜਾਹ ਲੱਖ ਦੀ ਮੰਗ ਰੱਖੀ ਸੀ। ਇਹੀ ਵਜ੍ਹਾ ਸੀ ਕਿ ਦਸੰਬਰ ਦੋ ਹਜ਼ਾਰ ਵੀਹ, ਜਨਵਰੀ ਦੋ ਹਜ਼ਾਰ ਇੱਕੀ, ਮਾਰਚ ਦੋ ਹਜ਼ਾਰ ਇੱਕੀ ਅਤੇ ਅੱਠ ਮਈ ਦੋ ਹਜ਼ਾਰ ਇੱਕੀ ਨੂੰ ਦੀਪਾ ਦੇ ਪਰਿਵਾਰ ਦੇ ਵੱਲੋਂ ਕੋਈ ਵੀ ਕੋਰਟ ਵਿੱਚ ਗਵਾਹੀ ਦੇਣ ਨਹੀਂ ਪਹੁੰਚਿਆ ਸੀ ਅਤੇ ਹਰ ਤਰੀਕ ਤੇ ਡਾਕਟਰ ਫੈਮਿਲੀ ਅਨੁਜ ਨੂੰ ਪੈਸੇ ਦਿੰਦੀ ਰਹੀ। ਪਰ ਅਨੁਜ ਦੀ ਭੁੱਖ ਇੱਥੇ ਨਹੀਂ ਰੁਕੀ। ਕੁਝ ਵਕਤ ਬਾਅਦ ਉਸ ਨੂੰ ਪੰਜਾਹ ਲੱਖ ਵੀ ਘੱਟ ਲੱਗਣ ਲੱਗੇ ਅਤੇ ਉਸਨੇ ਇੱਕ ਕਰੋੜ ਦੀ ਮੰਗ ਰੱਖ ਦਿੱਤੀ। ਨਾਲ ਹੀ ਉਸਨੇ ਕਿਹਾ ਕਿ ਹਸਪੀਟਲ ਤੁਸੀਂ ਮੇਰੇ ਨਾਂ ਕਰ ਦਿਓ, ਇਹ ਸ਼ਰਤ ਰੱਖ ਦਿੱਤੀ। ਇਸ ਵਾਰ ਡਾਕਟਰ ਕਪਲ ਨੇ ਸਿੱਧੇ ਡਿਨਾਈ ਕਰ ਦਿੱਤਾ ਵੀ ਨਹੀਂ, ਇਦਾਂ ਨਹੀਂ ਹੋਣਾ, ਅਤੇ ਇੱਥੇ ਅਨੁਜ ਅਤੇ ਡਾਕਟਰ ਸੁਦੀਪ ਦੇ ਵਿੱਚ ਤਣਾਅ ਸ਼ੁਰੂ ਹੋ ਗਿਆ। ਪੈਸਿਆਂ ਨੂੰ ਲੈ ਕੇ ਨਿਰਾਸ਼ ਅਤੇ ਗੁੱਸੇ ਵਿੱਚ ਅਨੁਜ ਨੇ ਇੱਕ ਖੌਫਨਾਕ ਫੈਸਲਾ ਲਿਆ। ਉਸਨੇ ਫੈਸਲਾ ਕੀਤਾ ਕਿ ਵੀ ਇਸ ਜੋੜੇ ਨੂੰ ਤੇ ਮੈਂ ਖਤਮ ਹੀ ਕਰ ਦੇਣਾ। ਇਹ ਫੈਸਲਾ ਭੈਣ ਦੇ ਲਈ ਇਨਸਾਫ ਦਾ ਨਹੀਂ ਸੀ, ਇਹ ਫੈਸਲਾ ਲਾਲਚ ਦੀ ਉਪਜ ਸੀ। ਅਨੁਜ ਜਾਣਦਾ ਸੀ ਕਿ ਉਹ ਖੁਦ ਇਸ ਕੰਮ ਨੂੰ ਅੰਜਾਮ ਨਹੀਂ ਦੇ ਸਕਦਾ, ਇਸ ਲਈ ਉਸਨੇ ਆਪਣੇ ਅਪਰਾਧਕ ਨੈਟਵਰਕ ਨਾਲ ਸੰਪਰਕ ਕੀਤਾ। ਉਸ ਦਾ ਬ੍ਰਦਰ ਇਨ ਲਾਅ ਦੌਲਤ ਗੁਰਜਰ, ਜਿਸ ਨੂੰ ਲੋਕ ਭੋਲੂ ਪਹਿਲਵਾਨ ਦੇ ਨਾਮ ਨਾਲ ਜਾਣਦੇ ਸਨ, ਵਿਆਜ ਤੇ ਪੈਸੇ ਦੇਣ ਦਾ ਕੰਮ ਕਰਦਾ ਸੀ। ਉਸ ਦੇ ਮਾਮੇ ਦਾ ਮੁੰਡਾ ਮਹੇਸ਼ ਕਸਾਨਾ ਭੋਲੂ ਦੇ ਲਈ ਰਿਕਵਰੀ ਕਰਦਾ ਸੀ। ਜੋ ਪੈਸੇ ਵਕਤ ਤੇ ਨਹੀਂ ਦਿੰਦੇ, ਉਹਨਾਂ ਨੂੰ ਡਰਾ ਕੇ ਵਸੂਲੀ ਕਰਦਾ ਸੀ। ਅਨੁਜ ਦਾ ਇੱਕ ਹੋਰ ਰਿਸ਼ਤੇਦਾਰ ਨਿਰਭਾਨ ਸਿੰਘ ਵੀ ਇਸ ਪਲਾਨ ਵਿੱਚ ਜੁੜ ਗਿਆ ਸੀ ਅਤੇ ਉਸਨੇ ਸਭ ਨੂੰ ਆਪਣੀ ਜਗ੍ਹਾ ਤੇ ਪਨਾਹ ਦੇਣ ਦਾ ਵਾਅਦਾ ਕੀਤਾ ਸੀ। ਇੱਥੇ ਬੈਠ ਕੇ ਡਾਕਟਰ ਕਪਲ ਨੂੰ ਮਾਰਨ ਦੀ ਸਾਜ਼ਿਸ਼ ਤਿਆਰ ਹੋਣ ਲੱਗੀ। ਅਨੁਜ ਨੂੰ ਪਤਾ ਸੀ ਕਿ ਡਾਕਟਰ ਕਪਲ ਅਕਸਰ ਜਹਰਵੀਰ ਬਾਬਾ ਦੇ ਦਰਸ਼ਨ ਦੇ ਲਈ ਜਾਂਦਾ ਹੈ। ਇਸੇ ਵਜ੍ਹਾ ਨਾਲ ਉਹ ਨਿਰਭਾਨ ਸਿੰਘ ਦੇ ਨਾਲ ਉਹਨਾਂ ਦੀ ਰੇਕੀ ਕਰਨ ਲੱਗਿਆ। ਦਿਨ ਭਰ ਉਹਨਾਂ ਦੀ ਆਵਾਜਾਈ ਤੇ ਨਜ਼ਰ ਰੱਖੀ ਗਈ। ਉਹਨਾਂ ਦੇ ਆਉਣ ਜਾਣ, ਰਸਤੇ ਅਤੇ ਵਕਤ ਨੋਟ ਕੀਤੇ ਗਏ। ਰੇਕੀ ਦੌਰਾਨ ਅਨੁਜ ਨੇ ਦੇਖਿਆ ਕਿ ਸ਼ਾਮ ਲਗਭਗ ਪੰਜ ਵਜੇ ਡਾਕਟਰ ਕਪਲ ਅਕਸਰ ਭਰਤਪੁਰ ਦੇ ਨੀਮ ਦ ਗੇਟ ਇਲਾਕੇ ਤੋਂ ਗੁਜ਼ਰਦੇ ਨੇ। ਇੱਥੇ ਤੈਅ ਹੋਇਆ ਕਿ ਵਾਰ ਇਸੇ ਜਗ੍ਹਾ ਹੋਏਗਾ। ਹਥਿਆਰ ਦਾ ਇੰਤਜ਼ਾਮ ਮਹੇਸ਼ ਕਸਾਨਾ ਦੇ ਕੋਲ ਮੌਜੂਦ ਗੈਰ ਕਾਨੂੰਨੀ ਪਿਸਟਲ ਨਾਲ ਹੋ ਗਿਆ। ਹੁਣ ਲੋੜ ਸੀ ਸਿਰਫ ਇੱਕ ਬਾਈਕ ਦੀ। ਭੋਲੂ ਪਹਿਲਵਾਨ ਵਿਆਜ ਤੇ ਕੰਮ ਵਿੱਚ ਅਕਸਰ ਲੋਕਾਂ ਦੀਆਂ ਗੱਡੀਆਂ ਗਿਰਵੀ ਰਖਵਾ ਲੈਂਦਾ ਹੁੰਦਾ ਸੀ। ਅਜਿਹੇ ਵਿੱਚ ਇੱਕ ਆਦਮੀ ਆਪਣੀ ਸਪਲੈਂਡਰ ਬਾਈਕ ਗਿਰਵੀ ਰੱਖ ਗਿਆ ਸੀ ਉਸ ਕੋਲ। ਭੋਲੂ ਨੇ ਉਹੀ ਬਾਈਕ ਅਨੁਜ ਨੂੰ ਦੇ ਦਿੱਤੀ। ਕੋਵਿਡ ਕਰਕੇ ਸਾਰਾ ਕੁਝ ਬੰਦ ਸੀ, ਅੱਠ ਜੂਨ ਤੱਕ ਇਹ ਸਭ ਚੱਲਣਾ ਸੀ। ਇਸ ਲਈ ਅਨੁਜ ਨੇ ਹੱਤਿਆ ਦੇ ਲਈ ਅਠਾਈ ਮਈ ਦੋ ਹਜ਼ਾਰ ਇੱਕੀ ਦੀ ਤਰੀਕ ਫਾਈਨਲ ਕੀਤੀ। ਅਠਾਈ ਮਈ ਦੋ ਹਜ਼ਾਰ ਇੱਕੀ ਸ਼ਾਮ ਲਗਭਗ ਚਾਰ ਵਜੇ ਅਨੁਜ ਅਤੇ ਮਹੇਸ਼ ਕਸਾਨਾ ਬਾਈਕ ਲੈ ਕੇ ਨਿਕਲਦੇ ਨੇ। ਅਨੁਜ ਆਪਣੇ ਚਿਹਰੇ ਨੂੰ ਲਾਲ ਗਮਛੇ ਨਾਲ ਢੱਕ ਲੈਂਦਾ ਹੈ ਤਾਂ ਕਿ ਪਛਾਣਿਆ ਨਾ ਜਾ ਸਕੇ। ਮਹੇਸ਼ ਬਾਈਕ ਚਲਾਉਂਦਾ ਹੈ। ਸ਼ਾਮ ਕਰੀਬ ਪੰਜ ਵਜੇ ਦੋਵੇਂ ਡਾਕਟਰ ਕਪਲ ਦੀ ਕਾਰ ਦਾ ਪਿੱਛਾ ਕਰਨ ਲੱਗਦੇ ਨੇ। ਜਿਵੇਂ ਹੀ ਉਹ ਨੀਮ ਦਾ ਗੇਟ ਇਲਾਕੇ ਵਿੱਚ ਪਹੁੰਚਦੇ ਨੇ, ਮਹੇਸ਼ ਬਾਈਕ ਨਾਲ ਕਾਰ ਨੂੰ ਓਵਰਟੇਕ ਕਰਦਾ ਹੈ ਅਤੇ ਸਾਹਮਣੇ ਰੋਕ ਦਿੰਦਾ ਹੈ। ਇਸ ਦੇ ਬਾਅਦ ਅਨੁਜ ਉਤਰਦਾ ਹੈ ਅਤੇ ਡਾਕਟਰ ਸੁਦੀਪ ਅਤੇ ਡਾਕਟਰ ਸੀਮਾ ਤੇ ਤਾਬੜਤੋੜ ਫਾਇਰਿੰਗ ਕਰ ਦਿੰਦਾ ਹੈ। ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਅਤੇ ਦੋਵੇਂ ਹਮਲਾਵਰ ਉੱਥੋਂ ਫਰਾਰ ਹੋ ਜਾਂਦੇ ਨੇ। ਕਰੋਨਾ ਦੇ ਦੌਰਾਨ ਸ਼ਹਿਰ ਵਿੱਚ ਭਾਰੀ ਪੁਲਿਸ ਤਾਇਨਾਤ ਸੀ, ਫਿਰ ਵੀ ਇਸ ਸ਼ੂਟ ਆਊਟ ਨੇ ਪੂਰੇ ਸਿਸਟਮ ਨੂੰ ਸਵਾਲਾਂ ਵਿੱਚ ਪਾ ਦਿੱਤਾ ਸੀ। ਬਿਨਾਂ ਵਕਤ ਗਵਾਏ ਪੁਲਿਸ ਨੇ ਜਾਂਚ ਸ਼ੁਰੂ ਕੀਤੀ। ਛੱਤੀ ਘੰਟੇ ਬੀਤ ਗਏ, ਪਰ ਕੋਈ ਠੋਸ ਸੁਰਾਗ ਨਹੀਂ ਮਿਲਿਆ ਸੀ। ਬਸ ਇੱਕ ਚੀਜ਼ ਸਾਫ਼ ਸੀ, ਬਲੈਕ ਸਪਲੈਂਡਰ ਬਾਈਕ। ਇਸੇ ਬਾਈਕ ਨੂੰ ਟਰੇਸ ਕਰਦਿਆਂ ਹੋਇਆਂ ਤੀਹ ਮਈ ਦੋ ਹਜ਼ਾਰ ਇੱਕੀ ਨੂੰ ਪੁਲਿਸ ਪਹੁੰਚੀ ਭੋਲੂ ਪਹਿਲਵਾਨ ਅਤੇ ਨਿਰਭਾਨ ਸਿੰਘ ਤੱਕ। ਦੋਨਾਂ ਦੇ ਅਰੈਸਟ ਹੁੰਦਿਆਂ ਹੀ ਪੁਲਿਸ ਨੂੰ ਸਮਝ ਆ ਗਿਆ ਕਿ ਇਹ ਮਾਮਲਾ ਐਕਸਟੋਰਸ਼ਨ ਅਤੇ ਰਿਵੈਂਜ ਕਿਲਿੰਗ ਦਾ ਹੈ। ਸੀਸੀਟੀਵੀ ਫੁਟੇਜ ਵਿੱਚ ਮਹੇਸ਼ ਕਸਾਨਾ ਅਤੇ ਅਨੁਜ ਗੁਰਜਰ ਦੀ ਪਛਾਣ ਕੀਤੀ ਗਈ। ਤੀਹ ਮਈ ਦੋ ਹਜ਼ਾਰ ਇੱਕੀ ਨੂੰ ਹੀ ਮਹੇਸ਼ ਕਸਾਨਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ, ਪਰ ਅਨੁਜ ਫਰਾਰ ਸੀ। ਭਰਤਪੁਰ ਦੇ ਆਈਜੀ ਪ੍ਰਸੰਨ ਕੁਮਾਰ ਨੇ ਉਸ ਤੇ ਪੰਜ ਹਜ਼ਾਰ ਰੁਪਏ ਦਾ ਇਨਾਮ ਐਲਾਨਿਆ ਸੀ। ਅਨੁਜ ਕਿਸੇ ਵੀ ਤਰ੍ਹਾਂ ਦਾ ਫੋਨ ਆਪਣੇ ਕੋਲ ਨਹੀਂ ਰੱਖਦਾ ਸੀ, ਇਸ ਲਈ ਪੁਲਿਸ ਦੇ ਲਈ ਉਸ ਨੂੰ ਟਰੈਕ ਕਰਨਾ ਬੇਹੱਦ ਔਖਾ ਸੀ। ਟੀਮਾਂ ਢੋਲਪੁਰ, ਕਰੌਲੀ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਭੇਜੀਆਂ ਗਈਆਂ। ਰਿਸ਼ਤੇਦਾਰਾਂ ਦੇ ਇੱਥੇ ਰੇਡ ਪਾਈ ਗਈ, ਪਰ ਕੋਈ ਵੀ ਸਕਸੈਸ ਨਹੀਂ ਮਿਲੀ। ਬਾਰਾਂ ਜੂਨ ਦੋ ਹਜ਼ਾਰ ਇੱਕੀ ਨੂੰ ਇੱਕ ਇਨਫਾਰਮਰ ਤੋਂ ਸੂਚਨਾ ਮਿਲੀ, ਅਨੁਜ ਧੌਲਪੁਰ ਵਿੱਚ ਦੇਖਿਆ ਗਿਆ। ਇਸ ਦੇ ਬਾਅਦ ਭਰਤਪੁਰ, ਧੌਲਪੁਰ ਅਤੇ ਕਰੌਲੀ ਪੁਲਿਸ ਦੀ ਜੁਆਇੰਟ ਟੀਮ ਬਣਾਈ ਗਈ। ਤੇਰਾਂ ਜੂਨ ਦੋ ਹਜ਼ਾਰ ਇੱਕੀ ਸਵੇਰੇ ਕਰੀਬ ਪੰਜ ਵਜੇ ਭਰਤਪੁਰ ਦੀ ਐਂਟਰੀ ਪੁਆਇੰਟ ਤੋਂ ਚਾਰ ਕਿਲੋਮੀਟਰ ਪਹਿਲਾਂ ਅਤੇ ਸ਼ਹਿਰ ਦੇ ਅੰਦਰ ਕਈ ਥਾਵਾਂ ਤੇ ਨਾਕਾਬੰਦੀ ਕੀਤੀ ਗਈ। ਆਖਰਕਾਰ ਚੈਕਿੰਗ ਦੇ ਦੌਰਾਨ ਅਨੁਜ ਇੱਕ ਕਾਰ ਵਿੱਚ ਮਿਲਿਆ ਅਤੇ ਗ੍ਰਿਫਤਾਰ ਕਰ ਲਿਆ ਗਿਆ।
ਗ੍ਰਿਫਤਾਰੀ ਦੇ ਵਕਤ ਵੀ ਉਹ ਕੂਲ ਸੀ, ਨੋ ਰਿਗਰੈਟ, ਨਥਿੰਗ। ਅਨੁਜ ਗੁਰਜਰ, ਨਿਰਭਾਨ ਸਿੰਘ, ਭੋਲੂ ਪਹਿਲਵਾਨ ਅਤੇ ਮਹੇਸ਼ ਕਸਾਨਾ ਤੇ murder, criminal conspiracy, Arms Act ਅਤੇ ਹਾਰਬਰਿੰਗ ਅਫੈਂਡਰ ਦੀ ਧਾਰਾਵਾਂ ਲਗਾਈਆਂ ਗਈਆਂ ਅਤੇ ਉਹਨਾਂ ਨੂੰ ਭਰਤਪੁਰ ਸੈਂਟਰਲ ਜੇਲ੍ਹ ਭੇਜ ਦਿੱਤਾ ਗਿਆ। ਇਹ ਕਹਾਣੀ ਸਿਰਫ ਇੱਕ Crime ਕੇਸ ਤੇ ਖਤਮ ਨਹੀਂ ਹੁੰਦੀ। ਇਹ ਕਹਾਣੀ ਗਲਤ ਫੈਸਲਿਆਂ ਦੀ ਇੱਕ ਚੇਨ ਹੈ, ਜਿੱਥੇ ਹਰ ਕਿਸੇ ਦੀ ਇੱਕ ਗਲਤੀ ਅਗਲੀ ਗਲਤੀ ਨੂੰ ਜਨਮ ਦਿੰਦੀ ਚਲੀ ਗਈ। ਡਾਕਟਰ ਸੁਦੀਪ ਆਪਣੇ ਰਿਸ਼ਤੇ ਦੀ ਜ਼ਿੰਮੇਵਾਰੀ ਤੋਂ ਭੱਜਦੇ ਰਹੇ, ਹਰ ਗੱਲ ਤੇ ਝੂਠ ਬੋਲਦੇ ਰਹੇ ਤੇ ਫਿਰ ਬੋਲਦੇ ਰਹੇ ਅਤੇ ਸੋਚਦੇ ਰਹੇ ਕਿ ਪੈਸਾ ਹਰ ਸਮੱਸਿਆ ਸੁਲਝਾ ਦੇਗਾ, ਪਰ ਉਹੀ ਪੈਸਾ ਇਸ ਕਹਾਣੀ ਵਿੱਚ ਸਭ ਤੋਂ ਵੱਡਾ ਜ਼ਹਿਰ ਬਣ ਗਿਆ। ਡਾਕਟਰ ਸੀਮਾ ਦੇ ਲਈ ਸਿਰਫ ਇਹ ਧੋਖਾ ਨਹੀਂ ਸੀ, ਇਹ ਉਹਨਾਂ ਦੇ ਭਰੋਸੇ ਦਾ ਕਤਲ ਸੀ। ਜਿਸ ਔਰਤ ਨੂੰ ਉਹਨਾਂ ਨੇ ਨੌਕਰੀ ਦਿੱਤੀ, ਸਨਮਾਨ ਦਿੱਤਾ, ਸਹਾਰਾ ਦਿੱਤਾ, ਉਸੇ ਨੇ ਉਹਨਾਂ ਦਾ ਘਰ ਬਰਬਾਦ ਕਰਤਾ। ਪਰ ਇੱਥੇ ਡਾਕਟਰ ਸੀਮਾ ਵੀ ਸਹੀ ਕਿੱਥੇ ਸੀ? ਇੱਕ ਮਾਂ ਹੁੰਦਿਆਂ ਹੋਇਆਂ ਆਪਣੇ ਗੁੱਸੇ ਤੇ, ਉਹ ਆਪਣੇ ਅਗਰੈਸ਼ਨ ਤੇ ਕਾਬੂ ਨਹੀਂ ਰੱਖ ਸਕੀ। ਉਹਨਾਂ ਨੇ ਇਨਸਾਫ ਦਾ ਰਸਤਾ ਛੱਡ ਕੇ ਇਹ ਵਾਲਾ ਰਸਤਾ ਅਪਣਾਇਆ, ਖੂਨੀ ਰਸਤਾ, ਅਤੇ ਫਿਰ ਇਹ ਅੱਗ ਉਹਨਾਂ ਨੂੰ ਆਪ ਵੀ ਸਾੜ ਗਈ। ਦੀਪਾ ਨੇ ਵੀ ਸਿਰਫ ਗਲਤ ਰਿਸ਼ਤਾ ਨਹੀਂ ਚੁਣਿਆ, ਉਸਨੇ ਭਰੋਸੇ ਨੂੰ ਤੋੜਿਆ। ਜਿਸ ਔਰਤ ਨੇ ਉਸ ਨੂੰ ਸਹਾਰਾ ਦਿੱਤਾ, ਉਸੇ ਔਰਤ ਦਾ ਹੀ ਇਸਨੇ ਘਰ ਤੋੜ ਦਿੱਤਾ। ਸਭ ਕੁਝ ਉਸ ਦਾ ਖਤਮ ਕਰ ਦਿੱਤਾ। ਹੌਲੀ-ਹੌਲੀ ਉਸ ਦੀਆਂ ਡਿਮਾਂਡਸ ਵੱਧਦੀਆਂ ਚਲੀਆਂ ਗਈਆਂ, ਵਿਲਾ, ਪੈਸਾ, ਬਿਜ਼ਨਸ, ਸਿਕਿਉਰਿਟੀ। ਉਹ ਜਾਣ ਚੁੱਕੀ ਸੀ ਕਿ ਡਾਕਟਰ ਸੁਦੀਪ ਉਸ ਦੇ ਲਈ ਕੁਝ ਵੀ ਕਰ ਸਕਦੇ ਨੇ ਅਤੇ ਉਸੇ ਵੀਕਨੈਸ ਨੂੰ ਉਸਨੇ ਆਪਣੀ ਤਾਕਤ ਬਣਾ ਲਿਆ ਸੀ। ਪਰ ਆਪਣੇ ਭਵਿੱਖ ਦੇ ਨਾਂ ਤੇ ਉਸਨੇ ਆਪਣੇ ਬੱਚੇ ਦਾ ਭਵਿੱਖ ਇੱਕ ਝੂਠ ਤੇ ਟਿਕਾ ਦਿੱਤਾ। ਤੇ ਦੀਪਾ ਦਾ ਭਰਾ ਅਨੁਜ, ਸ਼ੁਰੂ 'ਚ ਤੇ ਸਭ ਕੁਝ ਅਸਲੀ ਸੀ, ਭੈਣ ਅਤੇ ਭਣੇਵੇਂ ਨੂੰ ਗਵਾਉਣ ਦਾ ਗਮ ਵੀ ਅਸਲੀ ਸੀ, ਪਰ ਜਦੋਂ ਗਮ ਇਨਸਾਫ ਦੀ ਜਗ੍ਹਾ ਲਾਲਚ ਵਿੱਚ ਬਦਲ ਗਿਆ ਤਾਂ ਉਹ ਪੀੜਤ ਨਹੀਂ ਰਿਹਾ, ਉਹ ਗੁਨਾਹਗਾਰ ਬਣ ਗਿਆ। ਉਹ ਵਿਚਾਰਾ ਕਾਕਾ ਸ਼ੌਰਿਆ, ਉਹਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਸ ਦੀ ਮਾਂ ਸਣੇ ਆਸ-ਪਾਸ ਕਿੰਨੇ ਗੰਦੇ ਲੋਕ ਨੇ। ਉਹਨੂੰ ਵਿਚਾਰੇ ਨੂੰ ਏਡੀ ਦਰਦਨਾਕ ਮੌਤ ਮਿਲਣਾ ਤੰਗ ਕਰਦਾ ਹੈ। ਸਾਰੇ ਗਲਤ ਲੋਕ ਇੱਕ ਵੀ ਸਹੀ ਨਹੀਂ ਬਣਾ ਸਕੇ ਤੇ ਨਤੀਜਾ ਕੋਈ ਅੰਦਰ ਹੈ ਤੇ ਕੋਈ ਦੁਨੀਆ ਤੋਂ ਹੀ ਬਾਹਰ ਜਾ ਚੁੱਕਿਆ ਹੈ। ਅੱਜ ਅਸੀਂ ਫੇਰ ਸਿੱਖਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।